ਧਿਆਨ ਨਾਲ ਦੇਖੋ ਅਤੇ ਤੁਸੀਂ ਇਸਨੂੰ ਮਹਿਸੂਸ ਕਰੋਗੇ। ਸਪੱਸ਼ਟ ਉੱਚ ਨੈਤਿਕਤਾ ਦੇ ਪਲ ਬਹੁਤ ਘੱਟ ਹੁੰਦੇ ਜਾ ਰਹੇ ਹਨ। ਅਸੀਂ ਸਾਰੇ ਦੂਜਿਆਂ ਤੋਂ ਇਮਾਨਦਾਰੀ ਦੀ ਉਮੀਦ ਰੱਖਦੇ ਹਾਂ। ਫਿਰ ਵੀ, ਜਦੋਂ ਸਾਡੀ ਵਾਰੀ ਆਉਂਦੀ ਹੈ, ਨਿਯਮ ਝੁਕ ਜਾਂਦੇ ਹਨ, ਲਾਈਨਾਂ ਧੁੰਦਲੀਆਂ ਹੁੰਦੀਆਂ ਹਨ ਅਤੇ ਬਹਾਨੇ ਆਉਂਦੇ ਹਨ। ਇਹ ਅਸੁਵਿਧਾਜਨਕ ਸੱਚ ਹੈ: ਸਮਾਜ ਕਿਤੇ ਬਦਲ ਨਹੀਂ ਰਿਹਾ ਹੈ। ਇਹ ਉਹਨਾਂ ਚੋਣਾਂ ਵਿੱਚ ਬਦਲ ਰਿਹਾ ਹੈ ਜੋ ਅਸੀਂ ਹਰ ਰੋਜ਼ ਕਰਦੇ ਹਾਂ। ਅਸੀਂ ਸਰਕਾਰ, ਨੇਤਾਵਾਂ, ਮੀਡੀਆ, ਇੱਕ ਟ੍ਰੈਫਿਕ ਸਿਪਾਹੀ ਜਾਂ ਸਿਵਲ ਸੇਵਕ ਵੱਲ ਇਸ਼ਾਰਾ ਕਰਦੇ ਹਾਂ ਅਤੇ ਕਹਿੰਦੇ ਹਾਂ, "ਉਹ ਲਾਲਚੀ ਹਨ ਅਤੇ ਵਿਕ ਗਏ ਹਨ।" ਪਰ ਸਾਡੇ ਵਿੱਚੋਂ ਹਰ ਇੱਕ ਬਾਰੇ ਕੀ, ਜਦੋਂ ਫੈਸਲਾ ਸਾਡੀ ਮੇਜ਼ 'ਤੇ ਹੁੰਦਾ ਹੈ ਅਤੇ ਇਮਾਨਦਾਰ ਰਸਤਾ ਸਖ਼ਤ ਅਤੇ ਹੌਲੀ ਦਿਖਾਈ ਦਿੰਦਾ ਹੈ? ਇਹ ਫਿਲਮ ਸ਼ਰਮਨਾਕ ਨਹੀਂ, ਸਗੋਂ ਸਪੱਸ਼ਟ ਤੌਰ 'ਤੇ ਦੇਖਣ ਅਤੇ ਬਿਹਤਰ ਚੋਣ ਕਰਨ ਲਈ ਇੱਕ ਸ਼ੀਸ਼ਾ ਫੜਦੀ ਹੈ। ਸਾਡੀਆਂ ਇਮਾਰਤਾਂ ਅਤੇ ਗਲੀਆਂ ਦੇ ਅੰਦਰ ਛੋਟੀ ਜਿਹੀ ਸ਼ੁਰੂਆਤ ਕਰੋ। ਰਿਹਾਇਸ਼ੀ society ਵਿੱਚ ਚੁਣਿਆ ਗਿਆ ਵਿਅਕਤੀ ਉੱਚ ਅਹੁਦੇ ਦੀ ਨਹੀਂ, ਸੇਵਾਵਾਂ 'ਤੇ ਕਮਿਸ਼ਨ ਲੈਣਾ ਸ਼ੁਰੂ ਕਰ ਦਿੰਦਾ ਹੈ ਅਤੇ ਰੱਖ-ਰਖਾਅ ਦਾ ਬਿੱਲ ਕਦੇ ਵੀ ਹੇਠਾਂ ਨਹੀਂ ਆਉਂਦਾ। ਉਸੇ ਸੇਵਾ ਨੂੰ ਸਿੱਧੇ ਤੌਰ 'ਤੇ ਨਿਯੁਕਤ ਕਰਨਾ ਕਈ ਗੁਣਾ ਸਸਤਾ ਹੋਵੇਗਾ, ਪਰ ਹਵਾਲੇ ਵਧੇ ਹੋਏ, ਬਹੁਤ ਜ਼ਿਆਦਾ ਖ਼ਰਚਿਆਂ ਦੇ ਨਾਲ ਆਉਂਦੇ ਹਨ ਕਿਉਂਕਿ ਇੱਕ ਕਟੌਤੀ ਵਿਚੋਲਿਆਂ ਨੂੰ ਜਾਂਦੀ ਹੈ। ਅਸੀਂ ਇਸਨੂੰ ਆਮ ਵਾਂਗ ਸਵੀਕਾਰ ਕਰਦੇ ਹਾਂ ਅਤੇ ਆਦਰਸ਼ ਸੱਭਿਆਚਾਰ ਵਿੱਚ ਸਖ਼ਤ ਹੋ ਜਾਂਦਾ ਹੈ। ਡਾਕਟਰਾਂ ਬਾਰੇ ਸੋਚੋ, ਜਿਨ੍ਹਾਂ ਨੂੰ ਅਸੀਂ ਦੇਵਤਿਆਂ ਵਜੋਂ ਦੇਖਦੇ ਹਾਂ ਜੋ ਜਾਨਾਂ ਬਚਾਉਂਦੇ ਹਨ। ਫਿਰ ਵੀ ਟੈਸਟਾਂ ਅਤੇ ਸਕੈਨਾਂ ਵਿੱਚ ਅਕਸਰ ਇੱਕ ਮਿਆਰੀ ਚਾਲੀ ਪ੍ਰਤੀਸ਼ਤ ਤੋਂ ਵੱਧ ਕਮਿਸ਼ਨ ਹੁੰਦਾ ਹੈ ਅਤੇ ਤੁਸੀਂ ਦੇਖਿਆ ਹੈ ਕਿ ਬਿੱਲਾਂ ਵਿੱਚ ਰੈਫਰਲ ਲਿਖਿਆ ਜਾਂਦਾ ਹੈ, ਇਹ ਸਿਰਫ਼ ਇਸਦੇ ਲਈ ਹੈ। ਜਦੋਂ ਇਲਾਜ ਇੱਕ ਬਾਜ਼ਾਰ ਬਣ ਜਾਂਦਾ ਹੈ, ਤਾਂ ਭਰੋਸਾ ਚੁੱਪਚਾਪ ਦੂਰ ਹੋ ਜਾਂਦਾ ਹੈ। ਜ਼ਮੀਨੀ ਸੌਦਿਆਂ ਵਿੱਚ, ਬਹੁਤ ਸਾਰੇ ਅਜੇ ਵੀ ਕੁਝ ਟੈਕਸ ਬਚਾਉਣ ਅਤੇ ਘੱਟ ਚਿੱਟੇ ਧਨ ਨੂੰ ਦਿਖਾਉਣ ਲਈ ਮੇਜ਼ ਉੱਤੇ ਨਕਦੀ ਤੱਕਦੇ ਹਨ। ਕਾਗਜ਼ 'ਤੇ ਇਹ ਸਾਫ਼ ਦਿਖਾਈ ਦਿੰਦਾ ਹੈ। ਕਾਗਜ਼ ਤੋਂ ਬਾਹਰ, ਇਹ ਉਸ ਬੁਨਿਆਦ 'ਤੇ ਚਿਪ ਕਰਦਾ ਹੈ ਜਿਸ 'ਤੇ ਅਸੀਂ ਸਾਰੇ ਖੜ੍ਹੇ ਹਾਂ। ਅਸੀਂ ਆਪਣੇ ਆਪ ਨੂੰ ਦੱਸਦੇ ਹਾਂ ਕਿ ਇਹ ਨੁਕਸਾਨਦੇਹ ਹੈ, ਪਰ ਹਰ ਸ਼ਾਰਟਕੱਟ ਇੱਕ ਸੰਦੇਸ਼ ਹੈ ਕਿ ਨਿਯਮ ਵਿਕਲਪਿਕ ਹਨ। ਇੱਕ ਸਟੋਰ ਵਿੱਚ ਜਾਓ ਅਤੇ ਤੁਸੀਂ ਇੱਕ ਹੋਰ ਤਬਦੀਲੀ ਮਹਿਸੂਸ ਕਰੋਗੇ: ਸਾਡੇ ਬੈਗਾਂ ਦੀ ਅੰਦਰ ਅਤੇ ਬਾਹਰ ਜਾਂਚ ਕੀਤੀ ਜਾਂਦੀ ਹੈ। ਕੋਈ ਵੀ ਦੂਜੇ ਵਿਅਕਤੀ 'ਤੇ ਭਰੋਸਾ ਨਹੀਂ ਕਰਦਾ, ਇੱਥੋਂ ਤੱਕ ਕਿ ਸਭ ਤੋਂ ਵਧੀਆ ਚਿਹਰੇ ਨੂੰ ਇੱਕ ਸੰਭਵ ਚੋਰ ਮੰਨਿਆ ਜਾਂਦਾ ਹੈ। ਇਹ ਉਹ ਹੈ ਜੋ ਰੋਜ਼ਾਨਾ ਜੀਵਨ ਵਿੱਚ ਨੈਤਿਕ ਵਿਗਾੜ ਵਰਗਾ ਦਿਖਾਈ ਦਿੰਦਾ ਹੈ, ਇੱਕ ਡਿਫਾਲਟ ਸੈਟਿੰਗ ਵਜੋਂ ਸ਼ੱਕ। ਸੜਕ 'ਤੇ ਅਸੀਂ ਸ਼ਾਰਟਕੱਟ ਲੈਂਦੇ ਹਾਂ, ਨਿਯਮਾਂ ਨੂੰ ਤੋੜਦੇ ਹਾਂ ਅਤੇ ਫਿਰ ਬਿਨਾਂ ਸੋਚੇ-ਸਮਝੇ ਝੂਠ ਬੋਲਦੇ ਹਾਂ।
ਅਸੀਂ ਬਹਾਨੇ ਬਣਾਉਂਦੇ ਹਾਂ ਅਤੇ ਕੁਝ ਤਾਂ ਚਲਾਨ 'ਤੇ ਨੰਬਰ ਘੱਟ ਕਰਨ ਜਾਂ ਜੁਰਮਾਨਾ ਘਟਾਉਣ ਲਈ ਰਿਸ਼ਵਤ ਵੀ ਦਿੰਦੇ ਹਨ। ਹਰ ਵਾਰ, ਸਿਸਟਮ ਥੋੜ੍ਹਾ ਹੋਰ ਝੁਕਦਾ ਹੈ, ਜਦੋਂ ਤੱਕ ਨਿਰਪੱਖਤਾ ਇੱਕ ਅਸੁਵਿਧਾ ਦੀ ਤਰ੍ਹਾਂ ਮਹਿਸੂਸ ਨਹੀਂ ਕਰਦੀ। ਅਸੀਂ ਇਮਾਨਦਾਰ ਨਾ ਹੋਣ ਲਈ ਸੰਸਥਾਵਾਂ ਦੀ ਆਲੋਚਨਾ ਕਰਦੇ ਹਾਂ, ਪਰ ਜਦੋਂ ਮੌਕਾ ਮਿਲਦਾ ਹੈ, ਸਾਡੇ ਵਿੱਚੋਂ ਕਿੰਨੇ ਲੋਕ ਸਖ਼ਤ, ਇਮਾਨਦਾਰ ਉੱਚੇ ਪੱਧਰ ਨੂੰ ਲੈਂਦੇ ਹਨ? ਇਹ ਸਮਾਜ ਦੇ ਹਰ ਵਰਗ ਵਿੱਚ, ਭੂਮਿਕਾਵਾਂ ਅਤੇ ਵਰਗਾਂ ਵਿੱਚ ਸੱਚ ਹੈ। ਇਮਾਨਦਾਰੀ ਨੂੰ ਆਊਟਸੋਰਸ ਨਹੀਂ ਕੀਤਾ ਜਾ ਸਕਦਾ। ਇਸਦਾ ਅਭਿਆਸ ਕਰਨਾ ਪੈਂਦਾ ਹੈ, ਖਾਸ ਕਰਕੇ ਜਦੋਂ ਕੋਈ ਨਹੀਂ ਦੇਖ ਰਿਹਾ ਹੁੰਦਾ। ਭਾਵੇਂ ਸਾਡਾ ਜੀਵਨ ਪੱਧਰ ਕਿੰਨਾ ਵੀ ਉੱਚਾ ਹੋ ਜਾਵੇ, ਸਾਡਾ ਦੇਸ਼ ਕਿੰਨਾ ਵੀ ਵਿਕਸਤ ਹੋਵੇ, ਜਾਂ ਅਸੀਂ ਕਿੰਨੀ ਵਾਰ ਮੰਦਰਾਂ ਅਤੇ ਪੂਜਾ ਸਥਾਨਾਂ 'ਤੇ ਜਾਂਦੇ ਹਾਂ, ਨੈਤਿਕਤਾ ਵਿੱਚ ਗਿਰਾਵਟ ਸਾਨੂੰ ਹੇਠਾਂ ਵੱਲ ਖਿੱਚਦੀ ਹੈ। ਅਸੀਂ ਲੋਕਾਂ ਵਿੱਚ ਰਹਿੰਦੇ ਹੋਏ ਵੀ ਘੱਟ ਭਰੋਸਾ ਕਰਦੇ ਰਹਾਂਗੇ, ਵੱਧ ਅਪਰਾਧਾਂ ਨੂੰ ਦੇਖਦੇ ਹਾਂ ਅਤੇ ਸਦਭਾਵਨਾ ਗੁਆਉਂਦੇ ਰਹਾਂਗੇ। ਚਰਿੱਤਰ ਤੋਂ ਬਿਨਾਂ ਖੁਸ਼ਹਾਲੀ ਇੱਕ ਸੁੰਦਰ ਛੱਤ ਅਤੇ ਤਿੜਕੀ ਹੋਈ ਨੀਂਹ ਵਾਲਾ ਘਰ ਹੈ। ਤਬਦੀਲੀ ਛੋਟੀ ਅਤੇ ਨਿੱਜੀ ਤੌਰ 'ਤੇ ਸ਼ੁਰੂ ਹੁੰਦੀ ਹੈ। ਪੂਰੇ ਟੈਕਸ ਦਾ ਭੁਗਤਾਨ ਕਰੋ, ਨਕਦ ਸੌਦਿਆਂ ਤੋਂ ਇਨਕਾਰ ਕਰੋ, ਰਿਸ਼ਵਤ ਨੂੰ ਨਾਂਹ ਕਰੋ, ਕਮਿਸ਼ਨ ਲੈਣਾ ਜਾਂ ਦੇਣਾ ਬੰਦ ਕਰੋ, ਰਸੀਦਾਂ ਦੀ ਮੰਗ ਕਰੋ ਅਤੇ ਲੇਨ ਦੀ ਪਾਲਣਾ ਕਰੋ, ਭਾਵੇਂ ਕੋਈ ਨਾ ਦੇਖ ਰਿਹਾ ਹੋਵੇ। ਲੰਬੀ ਸੜਕ ਦੀ ਚੋਣ ਕਰੋ ਜੋ ਇਸ ਨੂੰ ਚੋਰੀ ਕਰਨ ਵਾਲੀ ਤੇਜ਼ ਜਿੱਤ 'ਤੇ ਭਰੋਸਾ ਪੈਦਾ ਕਰਦੀ ਹੈ। ਜੇਕਰ ਇਹ ਗੂੰਜਦਾ ਹੈ, ਤਾਂ ਟਿੱਪਣੀਆਂ ਵਿੱਚ ਆਪਣਾ ਇੱਕ ਕਦਮ ਸਾਂਝਾ ਕਰੋ ਅਤੇ ਕਿਸੇ ਨੂੰ ਵੀ ਉਹਨਾਂ ਦਾ ਕਦਮ ਚੁੱਕਣ ਲਈ ਸੱਦਾ ਦਿਓ। ਗੰਧ ਕਰੋ ਅਤੇ ਆਓ ਅਸੀਂ ਇੱਕ ਅਜਿਹਾ ਸਮਾਜ ਬਣਾਵਾਂ ਜਿੱਥੇ ਉੱਚ ਮਿਆਰ ਦੁਬਾਰਾ ਆਮ ਹੋਣ।